ਜਾਗੋ ਜਾਗੋ ਹੋਇਆ ਸਵੇਰਾ, ਸੂਰਜ ਚੜ੍ਹਿਆ ਮਿਟਿਆ ਹਨੇਰਾ। ਆਲ੍ਹਣਿਆਂ ਵਿੱਚ ਪੰਛੀ ਜਾਗੇ, ਰੌਣਕ ਹੋਈ ਲਾਗੇ ਚਾਗੇ। ਜਾਗ ਪਿਆ ਹੈ ਚਾਰ ਚੁਫੇਰਾ, ਜਾਗੋ ਜਾਗੋ ਹੋਇਆ ਸਵੇਰਾ। ਖੇਤਾਂ ਨੂੰ ਚੱਲ ਪਏ ਨਿਹਾਲੀ, ਪਸ਼ੂਆਂ ਦੇ ਨਾਲ ਤੁਰ ਪਏ ਪਾਲੀ। ਚਾਨਣ ਪਾਇਆ ਹਰ ਘਰ ਫੇਰਾ, ਜਾਗੋ ਜਾਗੋ ਹੋਇਆ ਸਵੇਰਾ। ਠੰਡੀ ਠੰਡੀ ਹਵਾ ਪਈ ਚੱਲੇ, ਸੁੱਤੇ ਰਹਿਣਾ ਕਿਹੜੀ ਗੱਲੇ। ਜਾਗੋ ਹੁਣ ਸੌਂ ਲਿਆ ਬਥੇਰਾ, ਜਾਗੋ ਜਾਗੋ ਹੋਇਆ ਸਵੇਰਾ। ਜਿਹੜਾ ਹੁਣ ਤੱਕ ਵੀ ਨਾ ਜਾਗੇ, ਖੁਸ਼ੀ ਨਾ ਆਵੇ ਉਸ ਦੇ ਲਾਗੇ। ਕੰਮ ਕਰੋ ਨਾ ਕਰੋ ਅਵੇਰਾ, ਜਾਗੋ ਜਾਗੋ ਹੋਇਆ ਸਵੇਰਾ। ਜਾਗੋ ਜਾਗੋ ਹੋਇਆ ਸਵੇਰਾ, ਸੂਰਜ ਚੜ੍ਹਿਆ ਮਿਟਿਆ ਹਨੇਰਾ। ਆਲ੍ਹਣਿਆਂ ਵਿੱਚ ਪੰਛੀ ਜਾਗੇ, ਰੌਣਕ ਹੋਈ ਲਾਗੇ ਚਾਗੇ। ਜਾਗ ਪਿਆ ਹੈ ਚਾਰ ਚੁਫੇਰਾ, ਜਾਗੋ ਜਾਗੋ ਹੋਇਆ ਸਵੇਰਾ। ਖੇਤਾਂ ਨੂੰ ਚੱਲ ਪਏ ਨਿਹਾਲੀ, ਪਸ਼ੂਆਂ ਦੇ ਨਾਲ ਤੁਰ ਪਏ ਪਾਲੀ। ਚਾਨਣ ਪਾਇਆ ਹਰ ਘਰ ਫੇਰਾ, ਜਾਗੋ ਜਾਗੋ ਹੋਇਆ ਸਵੇਰਾ। ਠੰਡੀ ਠੰਡੀ ਹਵਾ ਪਈ ਚੱਲੇ, ਸੁੱਤੇ ਰਹਿਣਾ ਕਿਹੜੀ ਗੱਲੇ। ਜਾਗੋ ਹੁਣ ਸੌਂ ਲਿਆ ਬਥੇਰਾ, ਜਾਗੋ ਜਾਗੋ ਹੋਇਆ ਸਵੇਰਾ। ਜਿਹੜਾ ਹੁਣ ਤੱਕ ਵੀ ਨਾ ਜਾਗੇ, ਖੁਸ਼ੀ ਨਾ ਆਵੇ ਉਸ ਦੇ ਲਾਗੇ। ਕੰਮ ਕਰੋ ਨਾ ਕਰੋ ਅਵੇਰਾ, ਜਾਗੋ ਜਾਗੋ ਹੋਇਆ ਸਵੇਰਾ।
ਆਓ ਕਰੀਏ, ਸੋਚੀਏ, ਸਮਝੀਏ ਅਤੇ ਕਰੀਏ। ਪ੍ਰਸ਼ਨ ਨੰਬਰ 1, ਕਵਿਤਾ ਦੀਆਂ ਸਤਰਾਂ ਅਨੁਸਾਰ ਮਿਲਾਨ ਕਰੋ। ਜਾਗੋ ਜਾਗੋ ਹੋਇਆ ਸਵੇਰਾ, ਸੂਰਜ ਚੜ੍ਹਿਆ ਮਿਟਿਆ ਹਨੇਰਾ, ਆਲ੍ਹਣਿਆਂ ਵਿੱਚ ਪੰਛੀ ਜਾਗੇ, ਰੌਣਕ ਹੋਈ ਲਾਗੇ ਚਾਗੇ। ਪ੍ਰਸ਼ਨ ਨੰਬਰ 2, ਹੇਠ ਲਿਖੇ ਵਾਕਾਂ ਦੇ ਸਾਹਮਣੇ ਸਹੀ ਜਾਂ ਗਲਤ ਦਾ ਨਿਸ਼ਾਨ ਲਗਾਓ। ਪੰਛੀ ਆਲ੍ਹਣਿਆਂ ਵਿੱਚ ਰਹਿੰਦੇ ਹਨ, ਇਹ ਵਾਕ ਬਿਲਕੁਲ ਸਹੀ ਹੈ, ਇਸ ਲਈ ਅਸੀਂ ਇਸ ਸਾਹਮਣੇ ਠੀਕ ਦਾ ਨਿਸ਼ਾਨ ਲਗਾਵਾਂਗੇ। ਸਵੇਰੇ ਜਲਦੀ ਉੱਠਣ ਨਾਲ ਅਸੀਂ ਉਦਾਸ ਰਹਿੰਦੇ ਹਾਂ, ਇਹ ਵਾਕ ਗਲਤ ਹੈ, ਇਸ ਸਾਹਮਣੇ ਅਸੀਂ ਕ੍ਰਾਸ ਦਾ ਨਿਸ਼ਾਨ ਲਗਾਵਾਂਗੇ। ਦੇਰ ਨਾਲ ਸੌਣਾ ਚੰਗੀ ਆਦਤ ਹੈ, ਇਹ ਆਦਤ ਗਲਤ ਹੈ, ਇਸ ਕਰਕੇ ਅਸੀਂ ਇਸ ਸਾਹਮਣੇ ਕ੍ਰਾਸ ਦਾ ਨਿਸ਼ਾਨ ਲਗਾਵਾਂਗੇ। ਹਰ ਕੰਮ ਨੂੰ ਸਮੇਂ ਸਿਰ ਕਰਨਾ ਚਾਹੀਦਾ ਹੈ, ਇਹ ਵਾਕ ਬਿਲਕੁਲ ਠੀਕ ਹੈ, ਇਸ ਸਾਹਮਣੇ ਅਸੀਂ ਠੀਕ ਦਾ ਨਿਸ਼ਾਨ ਲਗਾਵਾਂਗੇ।
ਪ੍ਰਸ਼ਨ ਨੰਬਰ 3, ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ, ਕਵਿਤਾ ਵਿੱਚ ਕਿਹੜੀ ਗੱਲ ਦੱਸੀ ਗਈ ਹੈ? ਕਵਿਤਾ ਵਿੱਚ ਸਵੇਰ ਦੇ ਸਮੇਂ ਦੀ ਗੱਲ ਦੱਸੀ ਗਈ ਹੈ। ਐੜਾ, ਸਵੇਰ ਸਮੇਂ ਹਵਾ ਕਿਹੋ ਜਿਹੀ ਹੁੰਦੀ ਹੈ? ਸਵੇਰ ਸਮੇਂ ਠੰਡੀ ਠੰਡੀ ਹਵਾ ਚੱਲਦੀ ਹੈ। ਈੜੀ, ਸਵੇਰੇ ਜਲਦੀ ਉੱਠਣ ਦੇ ਕੀ ਫਾਇਦੇ ਹਨ? ਸਵੇਰੇ ਜਲਦੀ ਉੱਠਣ ਨਾਲ ਸਰੀਰ ਚੁਸਤ ਰਹਿੰਦਾ ਹੈ ਅਤੇ ਆਲਸ ਦੂਰ ਭੱਜਦਾ ਹੈ। ਸ਼ਬਦਾਂ ਦੀ ਖੇਡ। ਪ੍ਰਸ਼ਨ ਨੰਬਰ 4, ਸਮਝੋ ਅਤੇ ਦਿੱਤੇ ਸ਼ਬਦਾਂ ਦੇ ਜੋੜੇ ਬਣਾਓ। ਇੱਥੇ ਸਾਨੂੰ ਵਿਰੋਧੀ ਸ਼ਬਦ ਦਿੱਤੇ ਗਏ ਹਨ, ਜਿਨ੍ਹਾਂ ਨੂੰ ਆਪਸ ਵਿੱਚ ਮਿਲਾਇਆ ਗਿਆ ਹੈ, ਜਿਵੇਂ ਸਵੇਰਾ, ਹਨੇਰਾ। ਇਸੇ ਤਰ੍ਹਾਂ ਅਸੀਂ ਮਿਲਾਵਾਂਗੇ ਲਾਗੇ, ਦੂਰ, ਸੌਣਾ, ਜਾਗਣਾ, ਠੰਡਾ, ਗਰਮ, ਚੜ੍ਹਨਾ, ਛਿਪਣਾ। ਪੜ੍ਹੀਏ ਅਤੇ ਲਿਖੀਏ। ਪ੍ਰਸ਼ਨ ਨੰਬਰ 6, ਪਹਿਲਾਂ ਤੇਜ਼-ਤੇਜ਼ ਪੜ੍ਹੀਏ ਅਤੇ ਫਿਰ ਸੋਹਣਾ-ਸੋਹਣਾ ਲਿਖੀਏ। ਏਕਮ ਸਵੇਰੇ ਜਲਦੀ ਉੱਠਦਾ। ਉਹ ਆਪਣੇ ਪਾਪਾ ਨਾਲ ਸੈਰ ਤੇ ਜਾਂਦਾ। ਸੈਰ ਤੋਂ ਆ ਕੇ ਆਪਣੇ ਦੰਦ ਚਮਕਾਉਂਦਾ। ਫਿਰ ਨਹਾ ਧੋ ਕੇ ਸਭ ਤੋਂ ਪਹਿਲਾਂ ਸਕੂਲ ਆ ਜਾਂਦਾ। ਉਹ ਮਨ ਲਾ ਕੇ ਪੜ੍ਹਾਈ ਕਰਦਾ। ਉਸ ਨੂੰ ਚਿੱਤਰ ਬਣਾਉਣਾ ਬੜਾ ਚੰਗਾ ਲੱਗਦਾ। ਉਹ ਹਰ ਕੰਮ ਨੂੰ ਸਮੇਂ ਸਿਰ ਕਰਨ ਦੀ ਕੋਸ਼ਿਸ਼ ਕਰਦਾ। ਹੁਣ ਅਸੀਂ ਉਪਰੋਕਤ ਪੈਰੇ ਨੂੰ ਸੁੰਦਰ ਲਿਖਾਈ ਦੇ ਵਿੱਚ ਲਿਖਾਂਗੇ, ਜਿਵੇਂ ਤਸਵੀਰ ਵਿੱਚ ਵਿਖਾਇਆ ਗਿਆ ਹੈ। ਇਹ ਵੀ ਕਰੀਏ। ਪ੍ਰਸ਼ਨ ਨੰਬਰ 7, ਤਸਵੀਰ ਵਿੱਚ ਰੰਗ ਭਰੋ ਅਤੇ ਇਸ ਬਾਰੇ ਦੋ ਵਾਕ ਲਿਖੋ। ਤੁਸੀਂ ਵੀ ਸਾਡੇ ਵਾਂਗ ਇਸ ਤਸਵੀਰ ਵਿੱਚ ਰੰਗ ਭਰ ਸਕਦੇ ਹੋ। ਹੁਣ ਅਸੀਂ ਇਸ ਤਸਵੀਰ ਬਾਰੇ ਦੋ ਵਾਕ ਲਿਖਾਂਗੇ। ਪਹਿਲਾ, ਲੜਕੀ ਸਕੂਲ ਜਾਣ ਲਈ ਤਿਆਰ ਹੋ ਰਹੀ ਹੈ। ਦੂਜਾ, ਲੜਕੀ ਦੇ ਪਿੱਛੇ ਦੀਵਾਰ ਘੜੀ ਲੱਗੀ ਹੋਈ ਹੈ। ਪ੍ਰਸ਼ਨ ਨੰਬਰ 8, ਆਪਣੇ ਪਰਿਵਾਰ ਦੀ ਸਹਾਇਤਾ ਨਾਲ ਘਰ ਵਿੱਚ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਅਤੇ ਅਖੀਰ ਵਿੱਚ ਉੱਠਣ ਵਾਲਿਆਂ ਦੇ ਨਾਂ ਕ੍ਰਮ ਅਨੁਸਾਰ ਲਿਖੋ। ਜਿਵੇਂ ਸਾਡੇ ਪਰਿਵਾਰ ਦੇ ਵਿੱਚ ਤਿੰਨ ਮੈਂਬਰ ਹਨ। ਸਭ ਤੋਂ ਪਹਿਲਾਂ ਮੇਰੇ ਮਾਤਾ ਜੀ ਉੱਠਦੇ ਹਨ, ਫਿਰ ਪਿਤਾ ਜੀ ਤੇ ਫਿਰ ਮੈਂ ਖੁਦ। ਪ੍ਰਸ਼ਨ ਨੰਬਰ 9, ਤੁਸੀਂ ਸਵੇਰੇ ਕਿਸ ਸਮੇਂ ਉੱਠਦੇ ਹੋ? ਮੈਂ ਸਵੇਰੇ 6 ਵਜੇ ਉੱਠਦਾ ਹਾਂ। ਤੁਸੀਂ ਰਾਤ ਨੂੰ ਕਿੰਨੇ ਵਜੇ ਸੌਂਦੇ ਹੋ? ਮੈਂ ਰਾਤ ਨੂੰ 9 ਵਜੇ ਸੌਂਦਾ ਹਾਂ। ਤੁਸੀਂ ਸਕੂਲ ਕਿਸ ਸਮੇਂ ਆਉਂਦੇ ਹੋ? ਮੈਂ 7:50 ਮਿੰਟ ਤੇ ਸਕੂਲ ਵਿੱਚ ਆਉਂਦਾ ਹਾਂ।
Thank you for watching. Video को लाइक करें, चैनल को सब्सक्राइब करें।